ਉਜਧ ਮਸ਼ਿਆ ਵਿਰੁੱਧ ਹਿੰਦੂ ਤਹਿਤ ਡੀਜੀਪੀ ਸਾਹਿਬ ਪੰਜਾਬ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਐਸਐਸਪੀ ਗੁਰਦਾਸਪੁਰ ਜੀ ਦੇ ਦਿਸ਼ਾ ਨਿਰਦੇਸ਼ ਤਨੇ ਜੇ ਸਾਡੇ ਐਸਐਚਓ सदर ਤੇ ਉਹਨਾਂ ਦੀ ਪਾਰਟੀ ਨੇ ਨਕਲ ਆਇਆ ਸੀ ਨਾਕੀ ਦਰਾਂ ਨੂੰ ਰਕੇਸ਼ ਕੁਮਾਰ ਤੇ ਮਨੂਰ ਕੁਮਾਰ ਨੂੰ ਕਾਬੂ ਕਰਕੇ ਉਹਨਾਂ ਕੋਲੋਂ 30 ਗ੍ਰਾਮ ਹੈਰਨ ਬ੍ਰਾਹਮਣੀ ਕਰਕੇ ਕੇਜਿਸਟਰ ਕੀਤਾ ਇਹਨਾਂ ਦੀ ਜਿਹੜੀ ਫਰਦਰ ਪੁਛਗਿਸ਼ ਤੇ ਉਹ ਅਮਨ ਕੁਮਾਰ ਤੇ ਉਹਦੀ ਵਾਈਫ ਉਹ ਲੈਣ ਕੋਈ ਸੀਗੇ ਜਿਹੜੇ ਉਹਨਾਂ ਦੀ ਜਿਹੜੀ ਫਰਦਰ ਇਨਵੈਸਟੀਗੇਸ਼ਨ ਤੇ ਉਹਨਾਂ ਨੂੰ ਅਰੈਸਟ ਕੀਤਾ ਤਾਂ ਉਹਨਾਂ ਤੋਂ 265 ਗ੍ਰਾਮ ਹੈਰੋਇਨ 27500 ਰੁਪਏ ਡੱਗ ਲਿਨੀ ਇੱਕ ਪਿਸਤੌਲ ਤੇ ਇੱਕ ਮੈਗਜ਼ੀਨ ਦੇ ਪੰਜ ਰੌਂਡ ਗ੍ਰੰਦ ਹੋਏ ਜੋ ਕਿ ਸਾਡੇ ਕੋਲ ਅਹਿਤਾਂ ਨੂੰ ਪੁਲਿਸ ਰਿਮਾਂਡ ਤੇ ਹੈਗੇ ਆ ਤੇ ਜਿਨ੍ਹਾਂ ਤੋਂ ਪੁੱਛਗਿੱਛ ਕਰਕੇ ਹੋਰ ਅੱਗੇ ਜਿਹੜੇ ਸਰਾਗ ਜਿਹੜੀਆਂ ਅੱਗੇ ਚੱਲੂਗੇ ਕਿ ਕਿੱਥੋਂ ਲੈ ਕੇ ਆਇਆ ਉਹ ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ ਕਿਸੇ ਤਰ੍ਹਾਂ ਸਾਡੇ ਹਰ ਸੱਚੇ ਪ੍ਰਾਣਾਸ਼ਾਲਾ ਉਹਨਾਂ ਨੇ ਨਾਕੇ ਦੇ ਦੌਰਾਨ ਹਰਮਨ ਪ੍ਰੀਤ ਸਿੰਘ ਨੂੰ ਕਾਬੂ ਕਰਕੇ ਉਹਦੇ ਕੋਲ ਦੋ ਪਿਸਟੋਲ 32 ਬੋਰ ਤੇ ਚਾਰ ਮੈਗਜ਼ੀਨ ਤੇ ਦੋ ਰੌਂਦ ਬਰਾਮਦ ਕੀਤੇ ਤੇ ਉਹਦੀ ਗਾਂ ਪੁੱਛਗਿੱਛ ਤੋਂ ਅਮਰਤ ਬਾਦਸੀ ਨੂੰ ਗ੍ਰਿਫਤਾਰ ਕੀਤਾ ਅੰਗਰੇਸਰ ਤੋਂ ਜਿਹਦੇ ਪਾਸੋਂ ਵੀ ਇੱਕ ਪਿਸਤੌਲ ਦੋ ਮੈਗਜ਼ੀਨ ਬਰਾਮਦ ਕੀਤੇ ਇਸੇ ਤਰ੍ਹਾਂ ਸਾਡਾ ਜਿਹੜਾ ਬਿਜ਼ਨਸ ਸਟਾਫ ਆ ਉਹਨੇ ਵੀ ਕਾਟਕਚੋ ਜਾਂਦੇ ਹੋਰ ਮੁਕੱਦਮਿਆਂ ਦੇ ਜਿਹੜੇ ਸਾਡੇ ਪੀਓ ਆ ਰਕੇਸ਼ ਕੁਮਾਰ ਉਹਨੂੰ ਅਰੈਸਟ ਕੀਤਾ ਇਹਨਾਂ ਦਾ ਕੋਈ ਪਹਿਲੇ ਵੀ ਕਦਮ ਨਹੀਂ ਜਿੰਨੇ ਸਾਰਿਆਂ ਦੀ ਪਹਿਲਾ ਮੁਕੱਦਮੇ ਦਰਜ ਆਏ ਇੱਕ ਇੱਕ ਦੋ ਦੋ ਜੀ ਕਿੱਥੋਂ ਲੈਣ ਵਾਲੇ ਨੇ ਜੀ ਜੋ ਜਿਹੜੇ ਹੈ ਜਿਹੜੇ ਹੈਰੋਇਨ ਵਾਲੀ ਆ ਇਹ ਪਹਿਲਾਂ ਉੱਡੀ ਬਟਾਲੇ ਦੇ ਰਹਿਣ ਵਾਲੇ ਤੇ ਦੂਸਰੇ ਜੀ ਅਮਿਤਪਾਲ ਤੇ ਇਹ ਅਮਿਤਪਾਲ ਅੰਮ੍ਰਿਤਸਰ ਦਾ ਰਹਿਣ ਵਾਲਾ ਤੇ ਹਰਮਨ ਪ੍ਰੀਤ ਇਥੇ ਲੂਹ ਪਿੰਡਾ ਉੱਥੇ ਰਹਿਣ ਵਾਲਾ ਕੋ ਮੈਲਾ ਨਹੀਂ ਇੱਕੋ ਮੈਲਾ ਵੀ ਮਿਸਾਲੀ ਲੈਡੀ ਵੀ ਮਿਸਾਲੀ ਹਾਂ ਲੈਡੀ ਯਾ ਲੈਡੀ ਰਮਨ ਦੇ ਜਰਕੇਸ਼ ਕੁਮਾਰ ਤੇ ਮੋਹਨ ਕੁਮਾਰ ਆਪਸ ਵਿੱਚ ਕੋਈ ਨਾ ਦਿਹਾਜ ਕੋਈ ਇਤਜਾਬ ਉੱਦੈ ਇਕੱਠੇ ਆ ਜਿੱਦਾਂ ਖੂਫ ਹੋਣਾ ਜਾਂ ਹੋਰ ਗੋਲੀ ਗੱਲੀ ਉਹਨੇ ਇਕੱਠੇ ਚਲਾਈ ਜਿਵੇਂ ਤੇ ਪੁਰਾਣੇ ਪਰਚੇ ਆ ਤੇ ਇਕੱਠੇ ਦਰਜ ਪਹਿਲਾਂ ਤਾਂ ਜੋ ਰੋਲੀ ਸਾਹਿਬ ਮੈਲਾ ਉਹਦਾ ਲੇਡੀ ਦਾ ਲੇਡੀ ਦਾ ਪੂਰਾ ਰੋਲ ਆ ਕੀ ਰੋਲ